ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲੈ ਭਾਈ, ਹੁਣ ਤਾਂ ਨਿੱਤ ਨਵੇਂ ਤੋਂ ਨਵੇਂ ਬਾਬੇ, ਨਿੱਤ ਨਵੀਆਂ ਤੋਂ ਨਵੀਆਂ ਜਨਾਨੀਆਂ, ਮਾਤਾ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਉਹ ਚਰਚਾ ਦੇ ਵਿੱਚ ਆ ਰਹੀਆਂ ਨੇ ਲਗਾਤਾਰ। ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖ ਕੇ ਸੱਚੀ ਸਾਡਾ ਖੁਦ ਦਾ ਹਾਸਾ ਨਹੀਂ ਰੁਕਦਾ ਹੈਗਾ ਕਿ ਅੱਜ ਕੱਲ੍ਹ ਹੋ ਕੀ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜਾ ਬੰਦਾ ਸਕਰੀਨ ਦੇ ਉੱਤੇ ਭਾਈ, ਇਹ ਕੋਈ ਛੋਟਾ ਮੋਟਾ ਨਹੀਂ, ਇਹ ਹੈ ਬਾਬਾ ਜਿਹਦੇ ਵਿੱਚ ਕਾਲੀ ਮਾਤਾ ਆਉਂਦੀ ਆ, ਮਸਾਣੀ ਮਾਤਾ ਆਉਂਦੀ ਆ, ਹੋਰ ਵੀ ਕਈ ਦੇਵੀ ਦੇਵਤੇ ਨੇ ਜਿਹੜੇ ਕਿ ਇਸ ਬੰਦੇ ਦੇ ਵਿੱਚ ਆਉਂਦੇ ਨੇ। ਤਾਂ ਹੁਣ ਤਾਂ ਜਮੀ ਕਾਲੀ ਮਾਤਾ ਵਾਲਾ ਰੂਪ ਧਾਰਿਆ ਹੋਇਆ, ਕਿਵੇਂ ਬੰਦਾ ਪੈਰ ਦੇ ਥੱਲੇ ਰੱਖਿਆ ਹੋਇਆ ਤੇ ਉੱਤੇ ਪੈਰ ਧਰਿਆ ਹੋਇਆ ਤੇ ਬਾਬਾ ਜਿਹੜਾ ਜਵਾਹਾ ਬੰਦਾ ਆ ਉਹਨੂੰ ਨੀਚੇ ਪਾਇਆ ਹੋਇਆ। ਤਾਂ ਇਹ ਕੀ ਸੀਨ ਕ੍ਰੀਏਟ ਕੀਤਾ ਜਾ ਰਿਹਾ, ਦੱਸਣ ਦੀ ਜ਼ਰੂਰਤ ਨਹੀਂ, ਦੇਖਣ ਵਾਲੇ ਤਾਂ ਸਮਝ ਹੀ ਗਏ ਹੋਣੇ ਕਿ ਇਹ ਬੰਦਾ ਹੁਣ ਆਪਣੇ ਆਪ ਨੂੰ ਕੀ ਸਮਝ ਰਿਹਾ ਤੇ ਜਿਹੜਾ ਨੀਚੇ ਪੈਰ ਦੇ ਥੱਲੇ ਬੰਦਾ ਬੈਠਾ ਤੇ ਉਹਨੂੰ ਕੀ ਸਮਝ ਰਿਹਾ। ਤਾਂ ਸਮਝ ਨਹੀਂ ਆਉਂਦੀ ਕਿ ਲੋਕ ਕਿਉਂ ਮੂਰਖ ਬਣਦੇ ਨੇ ਪਖੰਡਵਾਦ ਦੇ ਵਿੱਚ ਫਸਦੇ ਹੋਏ। ਅਜਿਹੇ ਲੋਕ ਵੀ ਫਿਰ ਇੱਥੇ ਜਾ ਕੇ ਸਿੱਧੇ ਹੁੰਦੇ ਨੇ। ਜਦੋਂ ਇੱਥੇ ਬਾਬੇ ਨਾ ਗੱਲਾਂ ਗੱਲਾਂ 'ਚ ਚਿਮਟੇ ਚੱਕ ਲੈਂਦੇ ਨੇ, ਫਿਰ ਤੁਹਾਡੇ ਭੂਤ ਤਾਂ ਪਤਾ ਨਹੀਂ, ਤੁਹਾਡੇ ਸਰੀਰ ਦੇ ਉੱਤੇ ਪਏ ਨਿਸ਼ਾਨ ਜ਼ਰੂਰ ਦੱਸਦੇ ਨੇ ਵੀ ਵਾਕਈ ਤੁਹਾਡੇ ਨਾਲ ਕੁਝ ਹੋਇਆ ਹੋਣਾ। ਤਾਂ ਪਖੰਡਵਾਦ ਆ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਹੈ, ਨਿੱਤ ਨਵੇਂ ਤੋਂ ਨਵੇਂ ਪਖੰਡੀਆਂ ਵੱਲੋਂ ਡਰਾਮੇ ਕੀਤੇ ਜਾ ਰਹੇ ਨੇ। ਹੈਰਾਨ ਹੁੰਦੇ ਆ ਇਹਨਾਂ ਦੀਆਂ ਅਨੇਕਾਂ ਵੀਡੀਓਜ਼ ਦੇਖ ਕੇ, ਕਈ ਵਾਰ ਤਾਂ ਹਾਸਾ ਹੀ ਨਹੀਂ ਬੰਦ ਹੁੰਦਾ ਕਿ ਇਹਨਾਂ ਪਖੰਡੀਆਂ ਵੱਲੋਂ ਕੀਤਾ ਕੀ ਜਾ ਰਿਹਾ, ਕਿਉਂ ਲੋਕਾਂ ਨੂੰ ਇੰਨਾ ਗੁੰਮਰਾਹ ਕੀਤਾ ਜਾ ਰਿਹਾ। ਲੋਕ ਦੇਖ ਕੇ ਵੀ ਅਣਦੇਖਾ ਕਰ ਰਹੇ ਨੇ, ਸਮਝ ਨਹੀਂ ਆਉਂਦੀ, ਕਿਉਂਕਿ ਜਦੋਂ ਅਜਿਹੀਆਂ ਤਸਵੀਰਾਂ ਆਉਂਦੀਆਂ ਨੇ ਤਾਂ ਸੱਚੀ ਅਜਿਹੀਆਂ ਗੱਲਾਂ ਤੇ ਯਕੀਨ ਨਹੀਂ ਆਉਂਦਾ। ਤਾਂ ਫਿਰ ਜਿਹੜੇ ਲੋਕ ਇਹਨਾਂ ਦੇ ਡੇਰੇ ਦੇ ਵਿੱਚ ਜਾਂਦੇ ਨੇ, ਉਹ ਕੀ ਇਹਨਾਂ ਦੇ ਸਿਰ ਦੇ ਵਿੱਚ ਭੂਤੀ ਜਾਂ ਮੰਤਰ ਮਾਰ ਦਿੰਦੇ ਨੇ ਕਿ ਉਹ ਤਾਂ ਐਂ ਕਹਿੰਦੇ ਨੇ ਵੀ ਬਾਬੇ ਵਰਗਾ ਤਾਂ ਬੰਦਾ ਹੀ ਕੋਈ ਨਹੀਂ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਕਿ ਪਖੰਡਵਾਦ ਵੱਧਦਾ ਜਾ ਰਿਹਾ। ਤੁਸੀਂ ਇਹ ਗੱਲ ਪਿੰਡਾਂ ਦੇ ਵਿੱਚ ਵੀ ਜੇਕਰ ਅਸੀਂ ਦੇਖੀਏ ਤਾਂ ਪਿੰਡਾਂ ਦੇ ਵਿੱਚ ਵੀ ਬਹੁਤ ਅਜਿਹੇ ਲੋਕ ਨੇ ਜਿਹੜੇ ਪਖੰਡਵਾਦ ਕਰ ਰਹੇ ਨੇ, ਡੇਰੇ ਖੋਲ੍ਹੇ ਹੋਏ ਨੇ, ਚੌਂਕੀਆਂ ਲਾਈਆਂ ਜਾਂਦੀਆਂ ਨੇ ਤੇ ਬਾਬਿਆਂ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ। ਲੋਕਾਂ ਨੂੰ ਇੰਨਾ ਕੁ ਗੁੰਮਰਾਹ ਕੀਤਾ ਜਾ ਰਿਹਾ ਕਿ ਲੋਕ ਇਸ ਚੀਜ਼ ਨੂੰ ਸਮਝਣ ਦੀ ਬਜਾਏ ਲੋਕ ਹੋਰ ਵੀ ਅੰਧ ਵਿਸ਼ਵਾਸ ਦੇ ਵਿੱਚ ਫਸਦੇ ਜਾ ਰਹੇ ਨੇ। ਇਹਨਾਂ ਚੀਜ਼ਾਂ ਤੋਂ ਸਾਨੂੰ ਗੁਰੂਆਂ ਨੇ ਸਾਡੇ ਨੇ ਸਾਨੂੰ ਬਚਾਇਆ, ਦੂਰ ਕੀਤਾ, ਪਖੰਡਵਾਦ ਦੇ ਵਿੱਚੋਂ ਕੱਢਿਆ। ਪਰ ਅੱਜ ਦੇ ਸਮੇਂ ਦੇ ਵਿੱਚ ਲੋਕ ਪੜ੍ਹੇ ਲਿਖੇ ਬੇਸ਼ੱਕ ਨੇ, ਪਰ ਹਰਕਤਾਂ ਫਿਰ ਵੀ ਉਹੀ ਨੇ ਜਿਨ੍ਹਾਂ ਦੀ ਜਿਹੜੀਆਂ ਚੀਜ਼ਾਂ ਚੋਂ ਕੱਢਿਆ ਉਹਨਾਂ ਚੀਜ਼ਾਂ ਦੇ ਵਿੱਚ ਪੜ੍ਹ ਲਿਖ ਕੇ ਵੀ ਬੰਦਾ ਫਸ ਰਿਹਾ। ਤਾਂ ਫਿਰ ਤੁਹਾਨੂੰ ਪੜ੍ਹਾਈ ਕਰਨ ਦਾ ਕੀ ਫਾਇਦਾ, ਤੁਹਾਨੂੰ ਡਿਗਰੀਆਂ ਹਾਸਲ ਕਰਨ ਦਾ ਕੀ ਫਾਇਦਾ, ਜੇਕਰ ਤੁਸੀਂ ਇਹਨਾਂ ਪਖੰਡੀਆਂ ਦੇ ਦਰਬਾਰਾਂ ਦੇ ਵਿੱਚ ਜਾ ਕੇ ਉੱਥੇ ਨੱਕ ਰਗੜਨੇ ਨੇ, ਇਹਨਾਂ ਦੇ ਪੈਰ ਆ ਤੁਸੀਂ ਚੁੰਮਣੇ ਨੇ, ਪੈਰਾਂ ਨੂੰ ਦੁੱਧ ਨਾਲ ਧੋਣੇ ਨੇ, ਤਾਂ ਫਿਰ ਇੰਨੀਆਂ ਪੜ੍ਹਾਈਆਂ ਕਰਨ ਦਾ ਕੀ ਫਾਇਦਾ? ਕਿਉਂਕਿ ਜੇਕਰ ਤੁਸੀਂ ਪੜ੍ਹ ਲਿਖ ਕੇ ਵੀ ਇਸ ਚੀਜ਼ ਨੂੰ ਨਾ ਸਮਝੇ ਕਿ ਇਹ ਪਖੰਡਵਾਦ ਹੈ, ਤਾਂ ਫਿਰ ਤੁਹਾਡੇ ਵਰਗੇ ਲੋਕ ਕਿਸੇ ਹੋਰ ਦੂਜੇ ਬੰਦੇ ਨੂੰ ਕੀ ਸਿੱਖਿਆ ਦੇਣਗੇ? ਕਿਉਂਕਿ ਪਹਿਲਾਂ ਖੁਦ ਨੂੰ ਸਿੱਖਿਆ ਜ਼ਰੂਰੀ ਹੈ, ਖੁਦ ਨੂੰ ਪਖੰਡਵਾਦ ਤੋਂ ਦੂਰ ਹੋਣਾ ਚਾਹੀਦਾ, ਤਾਂ ਹੀ ਅਸੀਂ ਕਿਸੇ ਦੂਜੇ ਬੰਦੇ ਨੂੰ ਕੋਈ ਚੰਗੀ ਸਿੱਖਿਆ ਦੇ ਸਕਾਂਗੇ। ਜੇਕਰ ਸਾਡੇ 'ਚ ਚੰਗਾ ਗੁਣ ਨਹੀਂ ਤਾਂ ਅਸੀਂ ਕੀ ਦੇਵਾਂਗੇ? ਜੇਕਰ ਤੁਸੀਂ ਪਖੰਡਵਾਦ ਦੇ ਵਿੱਚ ਫਸੇ ਹੋਏ ਹੋ ਤਾਂ ਹੋਰਨਾਂ ਲੋਕਾਂ ਨੂੰ ਕਿਵੇਂ ਸਮਝਾਇਆ ਜਾ ਸਕਦਾ? ਕਿਉਂਕਿ ਅੰਧ ਵਿਸ਼ਵਾਸ ਇਸ ਕਦਰ ਫੈਲ ਚੁੱਕਿਆ, ਕਹਿੰਦੇ ਨੇ ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ, ਮੈਨੂੰ ਲੱਗਦਾ ਅੰਧ ਵਿਸ਼ਵਾਸ ਵੀ ਉਨੀ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ। ਲੋਕ ਸ਼ਰਾਬਾਂ ਚੜਾਉਂਦੇ ਨੇ, ਆਂਡੇ ਮੀਟ ਦਾ ਟੂਣਾ ਕਰਦੇ ਨੇ। ਤਾਂ ਅਜਿਹਾ ਕਿਸੇ ਦਾ ਮਾੜਾ ਕਰਕੇ ਕਦੇ ਵੀ ਕਿਸੇ ਦਾ ਅੱਜ ਤੱਕ ਭਲਾ ਨਹੀਂ ਹੋਇਆ, ਇਸ ਦਾ ਇਤਿਹਾਸ ਗਵਾਹ। ਤਾਂ ਫਿਰ ਲੋਕ ਇਸ ਚੀਜ਼ ਨੂੰ ਕਦੋਂ ਸਮਝਣਗੇ? ਪੜ੍ਹ ਲਿਖ ਕੇ ਵੀ ਇਹਨਾਂ ਦਾ ਹਾਲ ਬਹੁਤ ਬੁਰਾ। ਬਾਕੀ ਤੁਹਾਡਾ ਕੀ ਕਹਿਣਾ ਅਜਿਹੇ ਲੋਕਾਂ ਬਾਰੇ ਜੋ ਪਖੰਡਵਾਦ ਦੇ ਵਿੱਚ ਫਸੇ ਹੋਏ ਨੇ ਤੇ ਨਿਕਲਣਾ ਨਹੀਂ ਚਾਹੁੰਦੇ? ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.